ਅੰਮ੍ਰਿਤਸਰ,ਨਗਰ ਨਿਗਮ ਚੋਣਾਂ ਵਿੱਚ ਅਨਿਲ ਕੁਮਾਰ ਬਿੱਟੂ ਵਸੀਕਾ ਨਵੀਸ ਨੂੰ ਵਾਰਡ ਨੰਬਰ 66 ਤੋਂ ਮਿਲੀ ਭਾਜਪਾ ਦੀ ਟਿਕਟ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਬੋਲ ਕੇ ਕਿੰਨੇ ਨੰਬਰ ਵਾਰਡ ਚੋਂ ਤੁਹਾਨੂੰ?
ਆਪਣਾ ਜੀ ਭਾਰਤੀ ਜਨਤਾ ਪਾਰਟੀ ਵੱਲੋਂ 66 ਨੰਬਰ ਵਾਰਡ ਅਨਿਲ ਕੁਮਾਰ ਬਿੱਟੂ ਵਸੀਕਾ ਨਵੀਸ, ਪਾਰਟੀ ਨੇ ਬੜੇ ਇੱਜ਼ਤ ਮਾਨ ਨਾਲ ਟਿਕਟ ਸਾਨੂੰ ਦਿੱਤੀ ਹੈ ਔਰ ਆਪਾਂ ਪਾਰਟੀ ਦੀ ਸੋਚ ਤੇ ਪੂਰਾ ਖਰਾ ਉਤਰਾਂਗੇ ਔਰ ਸੀਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ। ਸਾਰਿਆਂ ਲੋਕਾਂ ਦਾ ਸਹਿਯੋਗ, ਆਪਣੇ ਉਮੀਦਵਾਰਾਂ ਦਾ ਜਿਹੜੇ ਨਾਲ ਸਾਡੇ ਚੱਲੇ ਨੇ ਉਹਨਾਂ ਦਾ ਵੀ ਸਹਿਯੋਗ ਸਾਨੂੰ ਮਿਲੇਗਾ। ਜਿਹੜੇ ਸਾਡੇ ਆਪਣੇ ਵਰਕਰ ਨੇ, ਜਿਹੜੇ ਸਾਡੇ ਪਾਰਟੀ ਦੇ ਸਾਰੇ ਪ੍ਰਧਾਨ ਨੇ, ਸਾਰੇ ਆਪਣੇ ਨਾਲ ਚੱਲਣ ਦੇ ਨੇ, ਸਭ ਦਾ ਸਹਿਯੋਗ ਚਾਹੀਦਾ ਤੇ ਔਰ ਆਪਾਂ ਆਪਣੀ ਪਾਰਟੀ ਦੇ ਉੱਤੇ ਫੋਕਸ ਕਰਨਾ ਹੈ। ਹਰ ਪਾਰਟੀ, ਕਿਉਂਕਿ ਇਹ ਲੋਕਤੰਤਰ ਦਾ ਮੇਲਾ ਹੈ, ਹਰ ਬੰਦੇ ਨੂੰ ਚੁਣਾਵ ਲੜਨ ਦਾ ਅਧਿਕਾਰ ਹੈ। ਆਪਾਂ ਕਿਸੇ ਵੀ ਪਾਰਟੀ ਦੇ ਖਿਲਾਫ, ਕਿਸੇ ਵਰਕਰ ਦੇ ਖਿਲਾਫ ਕੋਈ ਗੱਲ ਨਹੀਂ ਕਰਨੀ। ਸਾਰਾ ਫੋਕਸ ਹੋਗਾ ਆਪਣੀ ਪਾਰਟੀ ਤੇ। ਆਪਾਂ ਪਾਰਟੀ ਦੀ ਟਿਕਟ ਜਿਤਾ ਕੇ ਤੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ?
ਆਪਾਂ ਇਲਾਕਾ ਵਾਸੀਆਂ ਨੂੰ ਇਹ ਵੀ ਅਪੀਲ ਕਰਾਂਗੇ ਕਿ ਹੁਣ ਮਾਹੌਲ ਚੇਂਜ ਹੁੰਦਾ ਹੈਗਾ ਹੈ, ਬੀਜੇਪੀ ਨੂੰ ਲਿਆਓ, ਕਿਉਂਕਿ ਬੀਜੇਪੀ ਹੀ ਲੋਕਾਂ ਦੇ ਮਸਲੇ ਨੂੰ ਹੱਲ ਕਰਨ ਦਾ ਇੱਕ ਜਰੀਆ ਰਹਿ ਗਿਆ। ਔਰ ਆਪਾਂ ਜੋ ਵੀ ਲੋਕਾਂ ਦੀਆਂ ਡਿਮਾਂਡਾਂ ਹੋਣਗੀਆਂ, ਜੋ ਪੈਂਡਿੰਗ ਕੰਮ ਉਹਨਾਂ ਦੇ ਪਏ ਨੇ, ਕਿਉਂਕਿ ਲੋਕਲ ਕੈਂਡੀਡੇਟ ਹੈ, ਲੋਕਲ ਕੈਂਡੀਡੇਟ ਦਾ ਵਾਧਾ ਹੈ। ਜਦੋਂ ਮਰਜ਼ੀ ਦਰਵਾਜ਼ਾ ਖੜਕਾਓ ਤੇ ਆਪਣੇ ਕੰਮ ਕਰਾਓ। ਅਸੀਂ ਲੋਕਾਂ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਹੁਣ ਅਲਰਟ ਹੋ ਜਾਓ। ਮੋਦੀ ਰਾਜ ਜਿੰਦਾਬਾਦ, ਬੀਜੇਪੀ ਜਿੰਦਾਬਾਦ। ਟਿਕਟ ਆਪਾਂ ਜਿੱਤਾਂਗੇ ਔਰ ਪਾਰਟੀ ਦੀ ਝੋਲੀ 'ਚ ਪਾਵਾਂਗੇ। ਧੰਨਵਾਦ, ਸ਼ੁਕਰੀਆ।
ਮੈਂ ਜੀ ਐਡਵੋਕੇਟ ਮਹਿੰਦਰ ਗੁਪਤਾ ਵਾਂ। ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਵੀ ਜਿਹੜੀ ਇੱਥੇ ਸਾਡੀ ਜਮਾਤ ਹੈ, ਰਜਿਸਟਰੀਆਂ ਲਿਖਣ ਵਾਲੇ ਵਸੀਕਾ ਨੂੰ ਜਾਂ ਐਡਵੋਕੇਟ ਨੇ ਹੈ, ਉਹਨਾਂ ਦੇ ਵਿੱਚੋਂ ਜਿਹਨੂੰ ਵੀ ਟਿਕਟ, ਸਾਡੀ ਯੂਨੀਅਨ ਦਾ ਫੈਸਲਾ ਸੀ ਵੀ ਇਸ ਕੈਟੇਗਰੀ ਦੇ ਵਿੱਚੋਂ ਜਿਹਨੂੰ ਵੀ ਇੱਕ ਟਿਕਟ ਮਿਲੇਗੀ, ਸਾਰੀ ਐਸੋਸੀਏਸ਼ਨ ਉਹਨਾਂ ਦਾ ਪੂਰਾ ਸਹਿਯੋਗ ਦੇਗੀ, ਭਾਵੇਂ ਪਾਰਟੀ ਏ ਹੋਵੇ, ਭਾਵੇਂ ਬੀ ਹੋਵੇ, ਸੀ ਹੋਵੇ, ਕਿਉਂਕਿ ਇੱਕ ਪ੍ਰਤੀਨਿਧੀ ਸਾਡੀ ਐਸੋਸੀਏਸ਼ਨ ਚੋਂ ਜਾਏਗਾ ਤੇ ਸਾਡੀ ਸਾਰੀ ਐਸੋਸੀਏਸ਼ਨ ਨੂੰ ਬੜੀ ਖੁਸ਼ੀ ਦੀ ਗੱਲ ਹੋਏਗੀ। ਚੰਗੇ ਹਾਊਸ 'ਚ ਜਾ ਕੇ ਕਈ ਮੁੱਦੇ ਹੁੰਦੇ ਨੇ ਜਿਹਦੀ ਆਵਾਜ਼ ਬੁਲੰਦ ਕਰੇਗਾ ਤੇ ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ। ਅਸੀਂ ਇਹਨਾਂ ਨੂੰ ਮੁਬਾਰਕ ਦਿੰਦੇ ਹਾਂ। ਪਾਰਟੀ ਨੇ ਜਿੰਨੇ ਵੀ ਟਿਕਟ ਦਿੱਤੀ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਕਹਿੰਦੇ ਜੀ ਇਹ ਪਾਰਟੀ ਜਿੱਤ ਕੇ ਉੱਥੇ ਹਾਊਸ 'ਚ ਪਹੁੰਚੇ, ਸਾਨੂੰ ਹੋਰ ਖੁਸ਼ੀ ਹੋਈ।
ਠੀਕ ਹੈ।
ਮੈਂ ਨਰੇਸ਼ ਸ਼ਰਮਾ ਜੀ, ਸਾਬਕਾ ਕੌਂਸਲਰ, ਭਾਰਤੀ ਜਨਤਾ ਪਾਰਟੀ ਦਾ ਇੱਕ ਕਾਰਜਕਰਤਾ ਵਾਂ ਔਰ ਬਤੌਰ ਵਸੀਕਾ ਨਵੀਸ ਜ਼ਿਲ੍ਹਾ ਕਚਹਿਰੀ ਦੇ ਅੰਦਰ ਪ੍ਰੈਕਟਿਸ ਕਰਦੇ ਹਾਂ। ਸਾਡੇ ਸਾਰੇ ਸਾਥੀ ਵਕੀਲ ਸਾਹਿਬਾਨ ਔਰ ਜਿੰਨੇ ਵਸੀਕਾ ਨਵੀਸ ਨੇ, ਸਾਡੇ ਵਾਸਤੇ ਇਸ ਕਰਕੇ ਖੁਸ਼ੀ ਦੀ ਗੱਲ ਹੈ ਕਿ ਸਾਡੀ ਜਮਾਤ ਦੇ ਵਿੱਚੋਂ ਇੱਕ ਵਸੀਕਾ ਨਵੀਸ ਵੀਰ ਅਨਿਲ ਕੁਮਾਰ ਬਿੱਟੂ, ਜਿਨ੍ਹਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵਾਰਡ ਨੰਬਰ 66, ਇਲਾਕਾ ਕੋਟ ਖਾਲਸਾ, ਸੁੰਦਰ ਨਗਰ, ਇੰਦਰਪੁਰੀ, ਆਦਰਸ਼ ਨਗਰ ਤੋਂ ਪਾਰਟੀ ਨੇ ਟਿਕਟ ਦਿੱਤੀ ਹੈ ਉਹਨਾਂ ਨੂੰ, ਉਹਨਾਂ ਤੇ ਵਿਸ਼ਵਾਸ ਕੀਤਾ ਹੈ। ਸੋ ਇਸ ਗੱਲ ਦੀ ਸਾਨੂੰ ਖੁਸ਼ੀ ਹੈ ਕਿ ਵਸੀਕਾ ਨਵੀਸ ਅੱਜ ਲੋਕਾਂ ਦੀ ਸੇਵਾ ਦੇ ਵਾਸਤੇ ਜਨਤਾ ਦੀ ਕਚਹਿਰੀ ਦੇ ਵਿੱਚ ਉਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ ਉਹਨਾਂ ਦੇ ਕੋਲ ਆ ਰਹੇ ਨੇ। ਸੋ ਜਿੱਥੇ ਮੈਂ ਪਾਰਟੀ ਦਾ ਧੰਨਵਾਦ ਕਰਨਾ, ਉੱਥੇ ਵਾਰਡ ਨੰਬਰ 66 ਦੀ ਸਾਰੀ ਜਨਤਾ ਨੂੰ ਵੀ ਹੱਥ ਜੋੜ ਕੇ ਅਪੀਲ ਕਰਨਾ ਕਿ ਇਹ ਸਾਡੇ ਵੀਰ ਅਨਿਲ ਕੁਮਾਰ ਬਿੱਟੂ ਇੱਕ ਯੋਗ, ਇੱਕ ਵਧੀਆ ਪਾਰਟੀ ਨੇ ਉਮੀਦਵਾਰ ਦਿੱਤੇ ਨੇ ਔਰ ਹਮੇਸ਼ਾ ਹੀ ਪਹਿਲਾਂ ਵੀ ਲੋਕਾਂ ਦੀ ਸੇਵਾ ਦੇ ਵਿੱਚ ਰਹਿੰਦੇ ਨੇ। ਔਰ ਮੈਨੂੰ ਇਹ ਪੂਰਾ ਵਿਸ਼ਵਾਸ ਹੈ ਕਿ ਜਿੱਤਣ ਤੋਂ ਬਾਅਦ ਇਹ ਪਾਰਟੀ ਦੇ ਨਾਲ ਨਾਲ ਲੋਕਾਂ ਦੀ ਸੇਵਾ ਵੀ ਪੂਰੀ ਤਨਦੇਹੀ ਦੇ ਨਾਲ ਕਰਨਗੇ। ਸੋ ਇਸ ਕਰਕੇ ਮੈਂ ਇਹਨਾਂ ਨੂੰ ਜਿੱਥੇ ਵਧਾਈ ਦੇਣਾ, ਉੱਥੇ ਇਹ ਵਿਸ਼ਵਾਸ ਵੀ ਦਵਾਉਣਾ ਇਹਨਾਂ ਵੱਲੋਂ ਵੀ ਸਾਰਿਆਂ ਨੂੰ ਕਿ ਆਪਣੇ ਵਸੀਕਾ ਨਵੀਸ ਵੀਰ, ਆਪਣੇ ਸਾਰੇ ਰੈਵਨਿਊ ਨਾਲ ਸੰਬੰਧਿਤ ਕੰਮ ਕਰਨ ਵਾਲੇ ਜਿੰਨੇ ਵੀ ਐਡਵੋਕੇਟ ਸਾਥੀ ਨੇ ਔਰ ਸਾਰੇ ਹੀ ਜਿੰਨੇ ਵੀ ਵੀਰ ਇਸ ਕਿੱਤੇ ਨਾਲ ਜੁੜੇ ਹੋਏ ਨੇ, ਉਹ ਸਾਰੇ ਡਟ ਕੇ ਅਨਿਲ ਕੁਮਾਰ ਬਿੱਟੂ ਜੀ ਦੀ ਮਦਦ ਕਰਨ।